ਹੈਗਾ
ਅਸੀਂ ਨਾ ਅਹ, ਬੈਂਕ ਤੋਂ ਘਰ ਆਏ ਸੀ ਆ ਰਹੇ ਸੀਗੇ ਤੇ ਉਹ ਕੁਦਰਤੀ ਉਹਨੇ ਕਹਿੰਦਾ ਪੈਸੇ ਕਢਾਣੇ, ਉਹ ਵਾਪਸ ਸੀ ਇੱਧਰੋਂ। ਅਸੀਂ ਕਿਹਾ ਚਲੋ ਵੀ ਪੈਸੇ ਕਢਾ ਕੇ ਲੈ ਚੱਲੀਏ। ਅੱਗੋਂ ਇੱਕ Creta ਗੱਡੀ ਆਉਂਦੀ ਸੀਗੀ ਬਹੁਤ ਤੇਜ਼, ਰੋਂਗ ਸਾਈਡ। ਅਸੀਂ ਆਪਦੀ ਸਾਈਡ ਸਹੀ ਜਾ ਰਹੇ ਸੀਗੇ ਤੇ ਚਲੋ ਮੈਂ ਨਾਲ ਨਾਲ ਹੀ ਜਾ ਰਿਹਾ ਸੀਗਾ। ਮੈਂ ਥੋੜ੍ਹਾ ਜਿਹਾ ਇੱਧਰ ਨੂੰ ਹੋਇਆ, ਉਹਨੇ ਚੱਕ ਕੇ ਮੇਰੇ ਨਾਲ ਦੇ ਨੂੰ, ਅ, ਕਮਲ ਨੂੰ ਚੱਕ ਕੇ, ਸਕੂਟਰ ਨੂੰ ਚੱਕ ਕੇ ਮਾਰਿਆ ਤੇ ਮੌਕੇ ਤੇ ਲੱਤ ਤੋੜਤੀ। ਨਾਲ ਹੀ ਅਗਲੇ ਪਾਸੇ ਇੱਕ ਹੋਰ ਐਕਟਿਵਾ ਸੀ, ਬੰਦਾ ਖੜਾ ਸੀਗਾ, ਉਹਦੀਆਂ ਦੋਵੇਂ ਲੱਤਾਂ ਤੋੜਤੀਆਂ ਜੀ, ਦੋਵੇਂ ਲੱਤਾਂ ਟੁੱਟ ਗਈਆਂ ਉਹਦੀਆਂ।
ਤੇ ਪਤਾ ਲੱਗਾ ਕੌਣ ਸੀ Creta ਵਾਲਾ?
ਉਹ ਕਹਿ ਰਹੇ ਅ, ਕੋਈ ਪਵਨ ਆੜਤੀ ਦਾ ਬੇਟਾ ਦੱਸ ਰਹੇ ਆ। ਬਾਕੀ ਅ, ਗੱਡੀ ਦੀ ਫੋਟੋ ਮੇਰੇ ਕੋਲ ਹੈਗੀ ਹੈ ਉਹ। ਪਤਾ ਲੱਗ ਜੂ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਜੀ ਅ, ਸਕੂਟਰੀ ਤਾਂ ਖਤਮ ਹੋ ਗਈ, ਜਿਹੜਾ ਮੇਰੇ ਨਾਲ ਦਾ ਕਮਲ ਸੀ ਉਹਦੀ ਲੱਤ ਟੁੱਟ ਗਈ ਤੇ ਜਿਹੜਾ ਗਾਂਹ ਵਾਲਾ ਬੰਦਾ ਸੀਗਾ, ਜਿਹੜਾ ਸਕੂਟਰੀ ਤੇ ਖੜਾ ਸੀਗਾ, ਸਿਕਿਉਰਿਟੀ ਗਾਰਡ ਦੱਸਿਆ ਜਾ ਰਿਹਾ, ਉਹਦੀਆਂ ਦੋਵੇਂ ਲੱਤਾਂ ਹੀ ਤੋੜਤੀਆਂ।
ਮੈਂ ਜੀ ਨੈਸਲੇ ਕਲੱਬ ਤੋਂ ਸਮਾਨ ਲੈ ਕੇ ਆ ਰਿਹਾ ਸੀ ਗੱਡੀ ਦੇ ਆਪਦੀ ਦੇ ਮਗਰ ਮੂਹਰੇ ਇੱਕ Creta ਗੱਡੀ ਜਾ ਰਹੀ ਸੀ ਮੇਰੇ ਮੂਹਰੇ ਤੇ ਰੋਂਗ ਸਾਈਡ ਸੀ। ਬੰਦੇ ਦੀ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀਗੀ, ਕੋਈ ਆੜ੍ਹਤੀਆ, ਪਵਨ ਆੜ੍ਹਤੀਆ ਸ਼ਾਇਦ ਐਵੇਂ ਜੇ ਨਾਂ ਲੈ ਰਹੇ ਆ। ਰੋਂਗ ਸਾਈਡ ਬਹੁਤ ਗੱਡੀ ਤੇਜ਼ ਜਾ ਰਹੀ ਸੀ, ਉਹਨੇ ਸਕੂਟਰੀ ਵਾਲੇ ਨੂੰ ਚੱਕ ਕੇ ਪਰਾਂ ਮਾਰਿਆ। ਬੰਦਾ ਦਸ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ, ਦੋਵਾਂ ਦੀਆਂ ਲੱਤਾਂ ਟੁੱਟ ਗਈਆਂ ਬੰਦਿਆਂ ਦੀਆਂ।
ਕਿੰਨੀਆਂ ਸਕੂਟਰੀਆਂ 'ਚ ਮਾਰੀ ਗੱਡੀ?
ਉਹਨਾਂ ਨੇ ਦੋ ਸਕੂਟਰੀਆਂ 'ਚ ਗੱਡੀ ਮਾਰੀ, ਇੱਕ ਖੜੀ ਸਕੂਲ ਗੱਡੀ ਦੇ ਵਿੱਚ ਵੀ ਗੱਡੀ ਮਾਰੀ ਉਹਨਾਂ ਨੇ।
ਤੇ ਕਿੰਨੇ ਜਣੇ ਜ਼ਖਮੀ ਹੋਏ?
ਇਹਦੇ ਵਿੱਚ ਜੀ ਦੋ ਜਣੇ ਜ਼ਖਮੀ ਹੋ ਗਏ ਜੀ।
ਤੇ ਡਰਾਈਵਰ ਕਿੱਥੇ ਅਹ, ਜਿਹੜਾ ਗੱਡੀ ਵਾਲਾ ਫੜ ਲਿਆ ਉਹ?
ਗੱਡੀ ਵਾਲਾ ਡਰਾਈਵਰ ਹਾਂਜੀ ਫੜ ਲਿਆ ਜੀ।
ਅਸੀਂ ਨਾ ਅ, ਬੈਂਕ ਤੋਂ ਘਰ ਆਏ ਸੀ ਆ ਰਹੇ ਸੀਗੇ ਤੇ ਉਹ ਕੁਦਰਤੀ ਉਹਨੇ ਕਹਿੰਦਾ ਪੈਸੇ ਕਢਾਣੇ, ਉਹ ਵਾਪਸ ਸੀ ਇੱਧਰੋਂ। ਅਸੀਂ ਕਿਹਾ ਚਲੋ ਵੀ ਪੈਸੇ ਕਢਾ ਕੇ ਲੈ ਚੱਲੀਏ। ਅੱਗੋਂ ਇੱਕ Creta ਗੱਡੀ ਆਉਂਦੀ ਸੀਗੀ ਬਹੁਤ ਤੇਜ਼, ਰੋਂਗ ਸਾਈਡ। ਅਸੀਂ ਆਪਦੀ ਸਾਈਡ ਸਹੀ ਜਾ ਰਹੇ ਸੀਗੇ ਤੇ ਚਲੋ ਮੈਂ ਨਾਲ ਨਾਲ ਹੀ ਜਾ ਰਿਹਾ ਸੀਗਾ। ਮੈਂ ਥੋੜ੍ਹਾ ਜਿਹਾ ਇੱਧਰ ਨੂੰ ਹੋਇਆ, ਉਹਨੇ ਚੱਕ ਕੇ ਮੇਰੇ ਨਾਲ ਦੇ ਨੂੰ, ਅ, ਕਮਲ ਨੂੰ ਚੱਕ ਕੇ, ਸਕੂਟਰ ਨੂੰ ਚੱਕ ਕੇ ਮਾਰਿਆ ਤੇ ਮੌਕੇ ਤੇ ਲੱਤ ਤੋੜਤੀ। ਨਾਲ ਹੀ ਅਗਲੇ ਪਾਸੇ ਇੱਕ ਹੋਰ ਐਕਟਿਵਾ ਸੀ, ਬੰਦਾ ਖੜਾ ਸੀਗਾ, ਉਹਦੀਆਂ ਦੋਵੇਂ ਲੱਤਾਂ ਤੋੜਤੀਆਂ ਜੀ, ਦੋਵੇਂ ਲੱਤਾਂ ਟੁੱਟ ਗਈਆਂ ਉਹਦੀਆਂ।
ਤੇ ਪਤਾ ਲੱਗਾ ਕੌਣ ਸੀ Creta ਵਾਲਾ?
ਉਹ ਕਹਿ ਰਹੇ ਅ, ਕੋਈ ਪਵਨ ਆੜਤੀ ਦਾ ਬੇਟਾ ਦੱਸ ਰਹੇ ਆ। ਬਾਕੀ ਅ, ਗੱਡੀ ਦੀ ਫੋਟੋ ਮੇਰੇ ਕੋਲ ਹੈਗੀ ਹੈ ਉਹ। ਪਤਾ ਲੱਗ ਜੂ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਜੀ ਅ, ਸਕੂਟਰੀ ਤਾਂ ਖਤਮ ਹੋ ਗਈ, ਜਿਹੜਾ ਮੇਰੇ ਨਾਲ ਦਾ ਕਮਲ ਸੀ ਉਹਦੀ ਲੱਤ ਟੁੱਟ ਗਈ ਤੇ ਜਿਹੜਾ ਗਾਂਹ ਵਾਲਾ ਬੰਦਾ ਸੀਗਾ, ਜਿਹੜਾ ਸਕੂਟਰੀ ਤੇ ਖੜਾ ਸੀਗਾ, ਸਿਕਿਉਰਿਟੀ ਗਾਰਡ ਦੱਸਿਆ ਜਾ ਰਿਹਾ, ਉਹਦੀਆਂ ਦੋਵੇਂ ਲੱਤਾਂ ਹੀ ਤੋੜਤੀਆਂ।
ਮੈਂ ਜੀ ਨੈਸਲੇ ਕਲੱਬ ਤੋਂ ਸਮਾਨ ਲੈ ਕੇ ਆ ਰਿਹਾ ਸੀ ਗੱਡੀ ਦੇ ਆਪਦੀ ਦੇ ਮਗਰ ਮੂਹਰੇ ਇੱਕ Creta ਗੱਡੀ ਜਾ ਰਹੀ ਸੀ ਮੇਰੇ ਮੂਹਰੇ ਤੇ ਰੋਂਗ ਸਾਈਡ ਸੀ। ਬੰਦੇ ਦੀ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀਗੀ, ਕੋਈ ਆੜ੍ਹਤੀਆ, ਪਵਨ ਆੜ੍ਹਤੀਆ ਸ਼ਾਇਦ ਐਵੇਂ ਜੇ ਨਾਂ ਲੈ ਰਹੇ ਆ। ਰੋਂਗ ਸਾਈਡ ਬਹੁਤ ਗੱਡੀ ਤੇਜ਼ ਜਾ ਰਹੀ ਸੀ, ਉਹਨੇ ਸਕੂਟਰੀ ਵਾਲੇ ਨੂੰ ਚੱਕ ਕੇ ਪਰਾਂ ਮਾਰਿਆ। ਬੰਦਾ ਦਸ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ, ਦੋਵਾਂ ਦੀਆਂ ਲੱਤਾਂ ਟੁੱਟ ਗਈਆਂ ਬੰਦਿਆਂ ਦੀਆਂ।
ਕਿੰਨੀਆਂ ਸਕੂਟਰੀਆਂ 'ਚ ਮਾਰੀ ਗੱਡੀ?
ਉਹਨਾਂ ਨੇ ਦੋ ਸਕੂਟਰੀਆਂ 'ਚ ਗੱਡੀ ਮਾਰੀ, ਇੱਕ ਖੜੀ ਸਕੂਲ ਗੱਡੀ ਦੇ ਵਿੱਚ ਵੀ ਗੱਡੀ ਮਾਰੀ ਉਹਨਾਂ ਨੇ।
ਤੇ ਕਿੰਨੇ ਜਣੇ ਜ਼ਖਮੀ ਹੋਏ?
ਇਹਦੇ ਵਿੱਚ ਜੀ ਦੋ ਜਣੇ ਜ਼ਖਮੀ ਹੋ ਗਏ ਜੀ।
ਤੇ ਡਰਾਈਵਰ ਕਿੱਥੇ ਅਹ, ਜਿਹੜਾ ਗੱਡੀ ਵਾਲਾ ਫੜ ਲਿਆ ਉਹ?
ਗੱਡੀ ਵਾਲਾ ਡਰਾਈਵਰ ਹਾਂਜੀ ਫੜ ਲਿਆ ਜੀ।